ਕੀਤੀ ਮਿਹਨਤ ਦਾ, ਕੀਤੀ ਮਿਹਨਤ ਦਾ ਫਲ ਕਦੇ ਤਾਂ ਮਿਲਣਾ ਏ, ਫਲ ਕਦੇ ਤਾਂ ਮਿਲਣਾ ਏ। ਹੋਊ ਪੂਰੀ ਆਸ, ਚਿਹਰਾ ਫੁੱਲ ਖਿਲਣਾ ਏ। ਹੋਊ ਪੂਰੀ ਆਸ, ਚਿਹਰਾ ਫੁੱਲ ਖਿਲਣਾ ਏ। ਖਿਲੇ ਫੁੱਲ ਗੁਲਾਬ ਸੂਰਜਮੁਖੀ ਗੇਂਦਾ, ਖਿਲੇ ਫੁੱਲ ਗੁਲਾਬ ਸੂਰਜਮੁਖੀ ਗੇਂਦਾ। ਕਰਦਾ ਰਹਿ ਤੂੰ ਮਿਹਨਤ ਸੰਗਰੂਰਵੀ ਉੱਠਦਾ ਬਹਿੰਦਾ। ਕਰਦਾ ਰਹਿ ਤੂੰ ਮਿਹਨਤ ਸੰਗਰੂਰਵੀ ਉੱਠਦਾ ਬਹਿੰਦਾ। ਆਸ ਰੱਖੋ ਦਿਲ ਵਿੱਚ ਲਿਖੇ ਸੰਗਰੂਰਵੀ, ਆਸ ਰੱਖੋ ਦਿਲ ਵਿੱਚ ਲਿਖੇ ਸੰਗਰੂਰਵੀ। ਆਈਆਂ ਮੁਸ਼ਕਲਾਂ ਤੋਂ ਸਿੱਖ ਸੰਗਰੂਰਵੀ, ਆਈਆਂ ਮੁਸ਼ਕਲਾਂ ਤੋਂ ਸਿੱਖ ਸੰਗਰੂਰਵੀ। ਆਸ ਰੱਖੋ ਦਿਲ ਵਿੱਚ ਲਿਖ ਸੰਗਰੂਰਵੀ, ਆਸ ਰੱਖੋ ਦਿਲ ਵਿੱਚ ਲਿਖ ਸੰਗਰੂਰਵੀ। ਆਈਆਂ ਮੁਸ਼ਕਲਾਂ ਤੋਂ ਸਿੱਖ ਸੰਗਰੂਰਵੀ, ਆਈਆਂ ਮੁਸ਼ਕਲਾਂ ਤੋਂ ਸਿੱਖ ਸੰਗਰੂਰਵੀ। ਲੈ ਲਾਹਾ ਗੁਰਬਾਣੀਓਂ, ਲੈ ਲਾਹਾ ਗੁਰਬਾਣੀਓਂ, ਸਭ ਨੂੰ ਉੱਪਲ ਕਹਿੰਦਾ। ਲੈ ਲਾਹਾ ਗੁਰਬਾਣੀਓਂ, ਸਭ ਨੂੰ ਉੱਪਲ ਕਹਿੰਦਾ। ਕਰਦਾ ਰਹਿ ਤੂੰ ਮਿਹਨਤ ਸੰਗਰੂਰਵੀ ਉੱਠਦਾ ਬਹਿੰਦਾ। ਕਰਦਾ ਰਹਿ ਤੂੰ ਮਿਹਨਤ ਸੰਗਰੂਰਵੀ ਉੱਠਦਾ ਬਹਿੰਦਾ। ਲੱਗੀਆਂ ਰਹਿੰਦੀਆਂ ਰੌਣਕਾਂ ਤਿੱਥ ਤਿਉਹਾਰਾਂ ਨੂੰ, ਲੱਗੀਆਂ ਰਹਿੰਦੀਆਂ ਰੌਣਕਾਂ ਤਿੱਥ ਤਿਉਹਾਰਾਂ ਨੂੰ, ਲੱਗੀਆਂ ਰਹਿੰਦੀਆਂ ਰੌਣਕਾਂ, ਲੱਗੀਆਂ ਰਹਿੰਦੀਆਂ ਰੌਣਕਾਂ, ਲੱਗੀਆਂ ਰਹਿੰਦੀਆਂ ਰੌਣਕਾਂ ਤਿੱਥ ਤਿਉਹਾਰਾਂ ਨੂੰ। Sarbjit sangrurvi ਦੀ ਰਚਨਾ ਪਸੰਦ ਕਰਨ ਲਈ ਧੰਨਵਾਦ। ਲਾਈਕ, ਸ਼ੇਅਰ, ਕਮੈਂਟ ਕਰੋ। ਹੋ ਸਕੇ ਤਾਂ ਮੇਰੇ ਨਾਲੋਂ ਵਧੀਆ ਗਾਓ ਜੀ, ਹੋ ਸਕੇ ਤਾਂ ਮੇਰੇ ਨਾਲੋਂ ਵਧੀਆ ਗਾਓ ਜੀ, ਹੋ ਸਕੇ ਤਾਂ ਮੇਰੇ ਨਾਲੋਂ ਵਧੀਆ ਗਾਓ ਜੀ, ਹੋ ਸਕੇ ਤਾਂ ਮੇਰੇ ਨਾਲੋਂ ਵਧੀਆ ਗਾਓ ਜੀ। ਧੰਨਵਾਦ। ਹੋ।